ਸੋਰਠ ਮਹੱਲਾ ਪੰਜਵਾ ਘਰ ਦੂਜਾ ਮਾਤ ਗਰਭ ਮਹ ਆਪਣ ਸਿਮਰਨ ਦੇਹ ਤਹ ਤੁਮ ਰਾਖਣ ਹਾਰੇ ਮਾਤ ਗਰਭ ਮਹ ਆਪਣ ਸਿਮਰਨ ਦੇਹ ਤਹ ਤੁਮ ਰਾਖਣ ਹਾਰੇ ਪਾਵਕ ਸਾਗਰ ਅਥਾ ਲਹਿਰ ਮੇ ਤਾਰੋ ਤਾਰਨ ਹਾਰੇ ਮਧੋ ਉਂਟਾ ਕੁਰ ਸਿਰ ਮੋਰਾ ਇਹਾ ਉਹਾ ਤਹਾਰੋ ਢੋਰਾ ਰਹਾ ਕਿਤੇ ਕੋ ਮੇਰੇ ਸਮਾਨੇ ਕਰਨ ਹਾਰ ਤ੍ਰਿਣ ਗਾਨੇ ਤੂੰ ਦਾਤਾ ਮੰਗਨ ਕੋ ਸਗਲੀ ਦਾਨ ਦੇ ਪ੍ਰਭ ਭਾਨੇ ਕਿਨ ਮਹਿ ਅਵਰ ਕਿਨੇ ਮਹਿ ਅਵਰਾ ਚਰਜ ਚਲਤ ਤੁਮਾਰੇ ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗੰਮ ਅਪਾਰੇ ਸਾਧ ਸੰਗ ਜੋਤ ਮਹਿ ਮਲਾਇਓ ਤੋ ਸੁਣੀ ਤੇਮਾਰੀ ਬਾਣੀ ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹੇ ਗੁਰਜੀ ਕੀ ਹਤੇ